ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਿੰਡ ਜੋਧਪੁਰ ਦੇ ਵਿੱਚ ਖੜੇ ਆਂਗੇ ਬਾਈ ਜੀ। ਜਦੋਂ ਕੋਈ ਬਾਈ ਸਰਪੰਚ ਵਧੀਆ ਕੰਮ ਕਰਦਾ ਨਾ ਪਿੰਡ ਦਾ, ਤਾਂ ਬਾਈ ਜੀ ਉਹਨੂੰ ਸਲਾਮਾਂ ਹੁੰਦੀਆਂ ਨੇਗੀਆਂ, ਠੀਕ ਆ। ਬਾਕੀ ਬਾਈਆਂ ਨਾਲ ਗੱਲਬਾਤ ਕਰਾਂਗੇ। ਪਿੰਡ ਦੀ ਨਗਰ ਪੰਚਾਇਤ ਖੜੀ ਹੈਗੀ, ਪਿੰਡ ਪਹੁੰਚਾਂਗੇ ਬਾਈ ਭੋਲੇ ਦੇ, ਠੀਕ ਆ ਬਾਈ ਜੀ। ਤੇ ਬਾਕੀ ਬਾਈ ਮੈਂਬਰ ਵੀ ਆ, ਕਰਦੇ ਆ ਬਾਈ ਨਾਲ ਗੱਲਬਾਤ। ਕੀ ਹਾਲ ਨੇ ਬਾਈ ਭੋਲੇ?
ਬਾਈ ਠੀਕ ਠਾਕ ਜੀ, ਬਹੁਤ ਵਧੀਆ ਜੀ।
ਵਧੀਆ।
ਪੂਰਾ ਵਧੀਆ ਜੀ।
ਠੀਕ ਹੈ ਜੀ। ਜਿਵੇਂ ਆਪਾਂ ਹੁਣ ਸਰਪੰਚ ਬਣੇਗਾ, ਕਿਵੇਂ ਦਾ ਰਿਸਪੌਂਸ ਹੈ ਸਰਪੰਚ ਦਾ?
ਬਹੁਤ ਵਧੀਆ ਜੀ, ਸਰਪੰਚ ਨੇ ਸਾਡੇ ਬਹੁਤ ਜਿਹੜੀਆਂ 12 13 ਗਲੀਆਂ ਬਣ ਗਈਆਂ, ਬਹੁਤ ਸੋਹਣੀਆਂ ਬਣ ਗਈਆਂ ਇਹ ਨਗਰ ਦੀਆਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਪੂਰੇ ਖੁਸ਼ ਹੋਗੇ?
ਪੂਰੇ ਬਾਗੋ ਬਾਗਾਂ ਜੀ।
ਠੀਕ ਹੈ ਜੀ।
ਇਹ ਸਰਕਾਰ ਦੀ ਬਾਗੋ ਬਾਗਾਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਬਈ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸੋ ਜੀ, ਪਿੰਡ 'ਚ ਸਰਪੰਚ ਦਾ ਕਿਵੇਂ ਦਾ ਰੁਤਬਾ ਹੈ?
ਸਾਡੇ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਦਾ ਰੋਲ ਜਿਹੜਾ ਪਿੰਡ ਪ੍ਰਤੀ ਆ, ਉਹ ਬਹੁਤ ਵਧੀਆ ਤੇ ਸਰਪੰਚ ਨੇ ਜਿਹੜੇ ਅਗਾਂਹ ਵਧੂ ਸੋਚ ਦੇ ਮਾਲਕ ਨੇਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਸਾਨੂੰ ਇਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਤੇ ਪੂਰੀ ਪੰਚਾਇਤ ਨੂੰ ਅਸੀਂ ਤੁਹਾਡੇ ਜ਼ਰੀਏ ਇਹ ਬੇਨਤੀ ਵੀ ਕਰਾਂਗੇ, ਕਿਉਂਕਿ ਜੋ ਵੀ ਪਿੰਡ ਦੇ ਕੰਮ ਅਧੂਰੇ ਨੇਗੇ ਉਹ ਪੂਰੇ ਕੀਤੇ ਜਾਣ ਤੇ ਸਾਨੂੰ ਇੰਨੀ ਪੰਚਾਇਤ ਤੋਂ ਪੂਰੀ ਉਮੀਦ ਹੈਗੀ ਸਰਪੰਚ ਸਾਹਿਬ ਤੋਂ, ਕਿਉਂਕਿ ਨੌਜਵਾਨ ਸਰਪੰਚ ਨੇ, ਇਹਨਾਂ ਦੀ ਸੋਚ ਆ ਜਿਹੜੀ ਬਹੁਤ ਅਗਾਂਹ ਵਧੂ ਆ ਤੇ ਇਹ ਸਾਡੇ ਪਿੰਡ ਦੇ ਜੋ ਵੀ ਕਾਜ ਨੇ ਅਧੂਰੇ ਨੇ, ਜੋ ਵੀ ਅਸੀਂ ਡਿਮਾਂਡਾਂ ਇਹਨਾਂ ਨੂੰ ਦੱਸੀਆਂ ਹੋਈਆਂ ਨੇ, ਉਹ ਜ਼ਰੂਰ ਪੂਰੀਆਂ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਕਦੇ ਹੋਇਆ ਜੀ ਵੀ ਪਹਿਲਾਂ ਕਦੇ ਕਿਹਾ ਹੋਵੇ ਵੀ ਹਾਂ ਜੀ ਆਹ ਕੰਮ ਕਰਨਾ ਆਪਣੇ ਪਿੰਡ 'ਚ? ਕਿੰਨੇ ਟਾਈਮ ਬਾਅਦ ਉਹ ਜਿਹੜੀਆਂ ਬੀਹੀਆਂ ਬਣੀਆਂ ਨੇ?
ਇਹ ਤਾਂ ਕੁਐਸਚਨ
50 ਸਾਲ ਤੋਂ ਉੱਤੇ ਬਣੀਆਂ ਜੀ।
ਠੀਕ ਹੈ ਜੀ।
ਬਾਬਾ ਸਰਪੰਚ ਹੁੰਦਾ ਸੀ।
ਠੀਕ ਹੈ ਜੀ।
ਤੇ ਉਹ ਸਮੇਂ ਦੇ ਵਿੱਚ ਜਦੋਂ ਪਹਿਲਾਂ ਸਾਡੇ ਮਾਡਲ ਟਾਊਨ ਆਇਆ, ਉਸ ਸਮੇਂ ਦੇ ਵਿੱਚ ਜੀ ਇਹ ਮਤਲਬ ਸਾਡਾ ਪਿੰਡ ਬਣਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਦੋਂ ਦੀ ਇੱਟ ਲੱਗੀ ਵੀ ਇਹ ਸਰਪੰਚ ਸਾਹਿਬ ਨੇ ਸਾਡੇ ਬਣਾਈ ਆ ਜੀ। ਇਸ ਨੇ ਮਤਲਬ ਸਾਡੀ ਸੁਣੀ ਆ।
ਠੀਕ ਹੈ ਜੀ।
ਐਦੋਂ ਪਹਿਲਾਂ ਕਿਸੇ ਨੇ ਸਾਡੀ ਮਤਲਬ ਨਹੀਂ ਸੁਣੀ ਹੈ।
ਕੁੱਲ ਮਿਲਾ ਕੇ ਕਹਿ ਲਈਏ ਬੰਦਾ ਵਧੀਆ ਹੈ।
ਹਾਂਜੀ, ਪੂਰਾ ਸਾਨੂੰ ਇੱਕ ਨੰਬਰ ਚ ਆ ਜੀ।
ਠੀਕ ਹੈ ਜੀ।
ਬਹੁਤ ਬਹੁਤ ਇਹਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਦਾ।
ਠੀਕ ਹੈ ਜੀ।
ਸਵਾਲ ਕਰਨਾ। ਹਾਂ, ਜੇ ਤੁਸੀਂ ਇਸ ਗੱਲ ਨੂੰ ਸੋਚੋ ਵੀ ਅੱਜ ਤੋਂ ਪਹਿਲਾਂ ਤੇ ਅੱਜ ਤੋਂ ਮੇਰੇ ਖਿਆਲ ਚ 30 ਕੁ ਸਾਲ ਪਹਿਲਾਂ ਸਾਡੇ ਪਿੰਡ ਸੀਗਾ ਜਿਹੜਾ ਬਹੁਤ ਪਛਾਣ ਖਿੱਚੂ ਸੀਗਾ।
ਹਾਂਜੀ।
ਤੇ ਉਹਦੇ ਵਿੱਚ ਇੱਕ ਇਹ ਹੋ ਜਾਂਦਾ ਵੀ ਆਪਣੇ ਮੂੰਹ ਕੀਤੀ ਵਡਿਆਈ ਹੋ ਜਾਂਦੀ ਹੈ। ਜਦੋਂ ਮੇਰੇ ਹਮਸਫਰ ਅਮਰਜੀਤ ਸਰਪੰਚ ਜੋਧਪੁਰ ਬਣੇ ਨੇਗੇ, ਉਦੋਂ ਸਾਡੇ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਸੀ।
ਹਾਂਜੀ।
ਤੇ ਕੋਈ ਵੀ ਸਾਡੇ ਪਿੰਡ ਨੂੰ ਮਤਲਬ ਡਿਸਪੈਂਸਰੀ ਨਹੀਂ ਸੀ।
ਠੀਕ ਹੈ ਜੀ।
ਇੱਥੋਂ ਤੱਕ ਕਿ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਵੀ ਹੈ ਨਹੀਂ ਸੀ।
ਠੀਕ ਹੈ ਜੀ।
ਉਹਨਾਂ ਨੇ ਆਪਦੀਆਂ ਤਿੰਨ ਟਰਮਾਂ ਦੇ ਵਿੱਚ ਸਕੂਲ ਨੂੰ ਪਹਿਲਾਂ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਬਣਾਈ, ਫਿਰ ਮਿਡਲ ਸਕੂਲ ਬਣਾਇਆ, ਮਿਡਲ ਸਕੂਲ ਦੀ ਬਿਲਡਿੰਗ ਬਣਾ ਕੇ ਤੇ ਫਿਰ ਸਾਡੇ ਪਿੰਡ ਲਈ ਦੋ ਡਿਸਪੈਂਸਰੀਆਂ ਲੈ ਕੇ ਆਏ।
ਠੀਕ ਹੈ ਜੀ।
ਤੇ ਵਾਟਰ ਵਰਕਸ ਸਾਡੇ ਪਿੰਡ ਲਈ ਲੈ ਕੇ ਆਏ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੇ ਹੁਣ ਮਤਲਬ ਸਾਡਾ ਪਿੰਡ ਤਰੱਕੀ ਕਰਨ ਲੱਗਿਆ, ਤਾਂ ਹੁਣ ਇਹ ਜਿਹੜੀ ਮੌਜੂਦਾ ਪੰਚਾਇਤ ਆ,
ਠੀਕ ਹੈ ਜੀ।
ਠੀਕ ਹੈ।
ਇਹਦੀ ਬਦੌਲਤ ਹੋ ਰਹੀ ਆ।
ਠੀਕ ਹੈ। ਮਤਲਬ ਜੇ ਕਹਿ ਕੇ ਚੱਲੀਏ ਜੀ ਆਪਾਂ, ਜੇ ਕੋਈ ਪਿੰਡ 'ਚ ਕੰਮ ਹੋਊਗਾ, ਠੀਕ ਹੈ ਜੀ, ਅੱਗੇ ਜਾ ਕੇ ਨਾਮ ਤਾਂ ਬਣਾਉਣਾ ਜ਼ਰੂਰੀ ਹੈਗਾ ਗਾ।
ਹਾਂ, ਨਾਮ ਬਣਾਉਣ ਦੀ ਖਾਤਰ ਤੁਸੀਂ ਜੋ ਰੱਖਣਾ ਲੰਬੇ ਟਾਈਮ ਲਈ, ਤਾਂ ਪਿੰਡ ਲਈ ਕੰਮ ਕਰਨੇ ਬਹੁਤ ਜ਼ਰੂਰੀ ਆ। ਆਪਣੇ ਲਈ ਤਾਂ ਹਰ ਕੋਈ ਵੀ ਕਰ ਲੈਂਦਾ।
ਠੀਕ ਹੈ ਜੀ। ਮਤਲਬ ਜਦੋਂ ਸਰਪੰਚੀ ਛੱਡ ਕੇ ਅਗਲਾ ਜਾਂਦਾ, ਦੁਬਾਰੇ ਕਵੇ ਵੀ ਹਾਂ, ਤੁਹਾਨੂੰ ਦੁਬਾਰੇ ਸਰਪੰਚ ਬਣਾਉਣਾ, ਸਹੀ ਗੱਲ ਨਹੀਂ?
ਲੋਕ ਉਸ ਗੱਲ ਨੂੰ ਯਾਦ ਰੱਖਣ, ਲੋਕ ਬੰਦੇ ਨੂੰ ਯਾਦ ਨਹੀਂ ਰੱਖਦੇ, ਲੋਕ ਉਹਦੇ ਕੰਮਾਂ ਨੂੰ ਯਾਦ ਰੱਖਦੇ ਨੇ।
ਕੀ ਕਹਿਣਾ ਚਾਹੋਗੇ ਜੀ ਸਰਪੰਚ ਸਾਹਿਬ ਬਾਰੇ?
ਬਸ ਠੀਕ ਹੈ ਜੀ, ਬਹੁਤ ਪੰਚਾਇਤ ਦਾ ਧੰਨਵਾਦ ਹੈ ਜੀ।
ਠੀਕ ਹੈ ਜੀ।
ਮੈਂ ਵੀ ਰਿਹਾ ਪੰਚਾਇਤ ਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਕੁਝ ਖਾਮੀਆਂ ਰਹਿ ਜਾਂਦੀਆਂ, ਕਿਉਂਕਿ ਰੌਲਾ ਅਸੀਂ ਬਹੁਤ ਪਾਇਆ ਬਿਜਲੀ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਕਿਸੇ ਨੇ ਨਹੀਂ ਸੁਣੀ, ਉਹ ਵੱਖਰੀ ਗੱਲ ਹੈ।
ਠੀਕ ਹੈ ਜੀ।
ਰੌਲਾ ਪਾਉਣ 'ਚ ਕੋਈ ਕਸਰ ਨਹੀਂ ਛੱਡੀ।
ਠੀਕ ਹੈ ਜੀ।
ਬਾਕੀ ਮੌਜੂਦਾ ਸਰਪੰਚ ਦਾ ਧੰਨਵਾਦ ਹੈ।
ਠੀਕ ਹੈ ਜੀ।
ਇਹਨੇ ਇੱਧਰ ਗੌਰ ਕਰੀ।
ਠੀਕ ਹੈ ਜੀ।
ਤੇ ਆਸ ਕਰਦੇ ਵੀ ਅਗਾਂਹ ਵਾਸਤੇ ਵੀ ਇਹ ਵਧੀਆ ਕੰਮ ਕਰਨ।
ਠੀਕ ਹੈ ਬਾਈ ਜੀ। ਤੇ ਸਰਪੰਚ ਸਾਹਿਬ ਆਇਓ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਬਾਈ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਤੇ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਅੱਗੇ ਆਉਣ ਬਾਰੇ ਕੀ ਸੋਚਿਆ ਬਾਈ ਜੀ, ਆਉਣ ਵਾਲੇ ਟਾਈਮ 'ਚ?
ਬਾਈ ਜੀ, ਪਹਿਲ ਦੇ ਆਧਾਰ ਤੇ ਤਾਂ ਸਾਰੇ ਨਗਰ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਅੱਗੇ ਵਧਾਇਆ, ਸੇਵਾ ਕਰਨ ਦਾ ਮੈਨੂੰ ਮੌਕਾ ਦਿੱਤਾ ਗਾ।
ਠੀਕ ਹੈ ਜੀ।
ਮੈਂ ਇਹਨਾਂ ਦੀਆਂ ਉਮੀਦਾਂ ਤੇ, ਮੇਰੇ ਪਿੰਡ ਦੇ ਨਗਰ ਦੀ ਸੰਗਤ ਦੇ ਉਮੀਦਾਂ ਤੇ ਖਰਾ ਉਤਰੂੰਗਾ।
ਠੀਕ ਹੈ।
ਹਰ ਕੰਮ, ਹਰ ਵਿਕਾਸ ਦਾ ਕੰਮ, ਜੋ ਵੀ ਪਿੰਡ ਦੇ ਅਧੂਰੇ ਕੰਮ ਪਏ ਨੇ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਸਮਰੱਥਾ ਰੱਖਣ ਦੀ ਹਿੰਮਤ ਵੀ ਰੱਖਦਾ ਗਾ ਔਰ ਯਤਨ ਵੀ ਕਰ ਦਿਆਂਗੇ। ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਵੀ ਤੁਹਾਡੇ ਪਿੰਡ ਦਾ ਕੋਈ ਵੀ ਕੰਮ ਅਧੂਰਾ ਨਹੀਂ ਛੱਡਾਂਗੇ, ਜਿੰਨਾ ਟਾਈਮ ਸਾਡੇ ਕੋਲੇ ਸੇਵਾ ਦਾ ਮੌਕਾ ਗਾ। ਅੱਗੇ ਵਾਸਤੇ ਇਹ ਕੰਮਾਂ ਨੂੰ ਛੱਡ ਕੇ ਗਲੀਆਂ ਨਾਲੀਆਂ ਦੇਖੋ ਬਣਦੀਆਂ ਨਹੀਂ ਆ, ਬਣਨੀਆਂ ਵੀ ਰਹਿਣੀਆਂ ਨੇ, ਇਹ ਕੰਮ ਚੱਲਦੇ ਰਹਿਣੇ ਆ।
ਹਾਂਜੀ।
ਇਸ ਤੋਂ ਇਲਾਵਾ ਅਸੀਂ ਨਸ਼ਿਆਂ ਦੇ ਵਿਰੁੱਧ
ਹਾਂਜੀ।
ਨਵੀਂ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ ਉਹ ਵੀ ਇੱਕ ਸੇਧ ਦੇ ਰਹੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ।
ਉਹਨਾਂ ਦੇ ਦੂਰ ਰਹਿਣ ਦਾ ਇੱਕ ਖੇਡ ਸਟੇਡੀਅਮ, ਜਿਹੜਾ ਕਿ 40 ਲੱਖ ਦੀ ਲਾਗਤ ਨਾਲ ਅਸੀਂ ਬਣਾਉਣ ਲੱਗੇ ਵੇ ਆਂਗੇ।
ਠੀਕ ਹੈ ਜੀ।
ਕੁਛ ਟਾਈਮ ਦੇ ਵਿੱਚ ਅਸੀਂ ਉਹਦੀ ਵੀ ਵੀਡੀਓ ਸ਼ੇਅਰ ਕਰਾਂਗੇ।
ਠੀਕ ਹੈ ਜੀ।
ਉਹ ਵੀ ਸੰਗਤ ਨੂੰ ਦੇਵਾਂਗੇ, ਉਹਨਾਂ ਦੇ ਜੋ ਵੀ।
ਕਿ ਜਿਹੜੀ ਅੱਜ ਦੇ ਟਾਈਮ 'ਚ ਛੋਟੇ ਛੋਟੇ ਜਵਾਕ ਨਸ਼ਿਆਂ ਤੇ ਲੱਗੇ ਪਏ ਨੇਗੇ, ਠੀਕ ਹੈ ਜੀ, ਤੇ ਉਹਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਜੀ?
ਅਸੀਂ ਜੀ ਇਹੀ ਆ ਸਾਡਾ ਵੀ ਗਰਾਊਂਡ ਬਣਾ ਕੇ ਦੇਵਾਂਗੇ ਉਹਨਾਂ ਨੂੰ, ਜਿੰਮ ਲਿਆ ਕੇ ਦੇਣੀ ਹੈਗੀ ਔਰ ਇੱਕ ਲਾਇਬ੍ਰੇਰੀ ਵੀ ਅਸੀਂ ਉਲੀਕੀ ਵੀ ਹੈਗੀ, ਲਾਇਬ੍ਰੇਰੀ ਵੀ ਬਣਾ ਕੇ ਦੇਣੀ ਹੈਗੀ। ਇਸ ਲਈ ਬੱਚਿਆਂ ਦਾ ਜਿਹੜਾ ਰੁਝਾਨ ਆ ਨਸ਼ਿਆਂ ਵੱਲ ਆ, ਉਹ ਖੇਡਾਂ ਪ੍ਰਤੀ ਆ ਜੇ ਤੇ ਪੜ੍ਹਾਈ ਦੀ ਵੱਲ ਵਗ ਜੇ ਉਹਨਾਂ ਦਾ ਧਿਆਨ। ਇਹੀ ਕਹਿੰਦੇ ਹੋਏ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ।
ਕੀ ਕਹਿਣਾ ਚਾਹੋਗੇ ਬਾਈ ਜੀ ਸਰਪੰਚ ਸਾਹਿਬ ਬਾਰੇ?
ਦੇਖੋ ਜੀ, 12-13 ਗਲੀਆਂ ਦਾ ਕੰਮ ਹੋਇਆ 6 ਨੰਬਰ ਵਾਰਡ ਦੇ ਵਿੱਚ।
ਠੀਕ ਹੈ ਜੀ।
ਤੇ ਸਾਰੇ ਨਗਰ ਨੂੰ ਖੁਸ਼ੀ ਹੈ ਇਹਦੇ ਵਿੱਚ।
ਠੀਕ ਹੈ ਜੀ।
ਕਿਉਂਕਿ ਜੇ ਸਾਫ਼ ਸਫਾਈ ਰਹੂਗੀ ਤਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਿਮਾਰੀਆਂ ਤੋਂ ਵੀ ਰਹਿਤ ਰਹਿਣਗੇ।
ਬਿਮਾਰੀਆਂ ਤੋਂ ਵੀ ਜਦੋਂ ਚੁਣਿਆ ਸੀ ਸਰਪੰਚ ਤਾਂ ਉਦੋਂ ਕੀ ਸੋਚਿਆ ਜੀ ਤੁਸੀਂ ਬਾਈ ਜੀ?
ਨਹੀਂ, ਨੌਜਵਾਨ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ
ਠੀਕ ਹੈ ਜੀ। ਕਹਿੰਦੇ ਨੇ ਕਿ ਵੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਨਵੀਂ ਪੀੜ੍ਹੀ ਦੇ, ਠੀਕ ਹੈ ਬਾਈ ਜੀ, ਵੀ ਸਰਪੰਚ ਬਣਾ ਦਿੰਦੇ ਨੇ, ਠੀਕ ਹੈ, ਪਰ ਉਨੀ ਨੌਲੇਜ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ sarpanch ਠੀਕ ਹੈ ਜੀ।
ਨਹੀਂ, ਬਹੁਤ ਸੋਹਣੇ ਕੰਮ ਕਰ ਰਹੇ ਜੀ ਦੇਖੋ। ਪਿੰਡ ਦੇ ਵਿੱਚ ਪੰਚਾਇਤ ਘਰ ਬਣ ਰਿਹਾ, ਬੱਚਿਆਂ ਦੀ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਸਟੇਡੀਅਮ, ਵੀ ਉਹਨਾਂ ਦੀ ਸਿਹਤ ਤੰਦਰੁਸਤ ਰਹਿਣ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਬਾਬਾ ਵਿਸ਼ਵਕਰਮਾ ਚੌਂਕ, ਉਹ ਪਹਿਲਾਂ ਜਿਹੜਾ ਪੰਚਾਇਤ ਬਣੀ ਆ ਉਦੋਂ ਤਿਆਰ ਕਰਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਤਕਰੀਬਨ ਬਾਈ ਆਪਾਂ ਲਾ ਕੇ ਚੱਲੀਏ, ਮੈਂ ਵੀ ਬਾਈ ਭੋਲੇ ਦੇ ਘਰੇ ਆਉਂਦੇ ਨੂੰ 2-3 ਸਾਲ ਹੋ ਗਏ ਠੀਕ ਹੈ।
ਹਾਂਜੀ, ਹਾਂਜੀ। ਤੇ ਹਰਭਜਨ ਲਾਲ ਜੀ 6 ਨੰਬਰ ਵਾਰਡ ਦੇ ਜੋ ਮੌਜੂਦਾ ਮੈਂਬਰ ਨੇ, ਇਹਨਾਂ ਦਾ ਵੀ ਬਹੁਤ ਯੋਗਦਾਨ ਰਿਹਾ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੂਰੀ ਸਮੁੱਚੀ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਯੋਗਦਾਨ ਆ। ਤੇ ਹੁਣ ਸਾਰੇ ਵਾਰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਆ ਵੀ ਭਾਈ ਸਾਰਾ ਆਲਾ ਦੁਆਲਾ ਆਪਣਾ ਸਾਫ਼ ਸੁਥਰਾ ਵਧੀਆ ਇਹਨੂੰ ਜਿੱਦਾਂ ਤਿਆਰ ਕੀਤੀ ਆ, ਇਦਾਂ ਇਹਨੂੰ ਬਣਾ ਕੇ ਰੱਖਣਾ ਵਧੀਆ।
ਸਹੀ ਗੱਲ ਹੈ ਬਾਈ। ਠੀਕ ਹੈ ਜੀ। ਬਿਮਾਰੀਆਂ ਤੋਂ ਦੂਰ ਰਹਿਣਾ।
ਹਾਂ, ਕਾਰਨ ਕੀ ਹੁੰਦਾ ਦੇਖੋ ਵੀ ਪਰਮਾਤਮਾ ਕਈ ਵਾਰ ਨਾ ਵੀ ਸਮਾਂ ਕਾਫੀ ਲੰਘ ਜਾਂਦਾ ਹੈਗਾ।
ਠੀਕ ਹੈ ਜੀ।
ਤੇ ਗਲੀਆਂ ਬਣਨ 'ਚ ਸਮਾਂ ਲੱਗ ਜਾਂਦਾ, ਕਈ ਵਾਰ ਕਈ ਸਾਲ ਲੱਗ ਜਾਂਦੇ ਆ।
ਹਾਂਜੀ।
ਤੇ ਜਿਹੜੀ ਚੀਜ਼ ਬਣ ਗਈ ਉਹਨੂੰ ਆਪਾਂ ਜੇ ਸੰਭਾਲ ਰੱਖਾਂਗੇ ਤਾਂ ਆਪਾਂ ਲੰਮਾ ਸਮਾਂ ਤੱਕ ਉਹਨੂੰ ਯਾਨੀ ਕਿ ਵਧੀਆ ਵਰਤ ਸਕਦੇ ਆ।
ਠੀਕ ਹੈ ਬਾਈ ਜੀ।
ਤੇ ਬਾਕੀ ਗੱਲ ਇਹ ਆ ਵੀ ਜਿਹੜਾ ਵੀ ਕੰਮ ਪੈਂਡਿੰਗ ਨੇ, ਪੰਚਾਇਤ ਨੇ ਸਾਨੂੰ ਵਿਸ਼ਵਾਸ ਦਿੱਤਾ ਹੈਗਾ ਵੀ ਅਸੀਂ ਆਪਦੇ 5 ਸਾਲਾਂ ਦੇ ਵਿੱਚ ਵੀ ਲੋਕ ਸਾਡਾ ਸਾਥ ਦੇਣ ਤੇ ਵੀ ਜਿੰਨਾ ਵੀ ਕੰਮ ਪੈਂਡਿੰਗ ਰਹਿੰਦੇ ਆ ਪਿੰਡ ਦੇ, ਅਸੀਂ ਵਧੀਆ ਪਿੰਡ ਨੂੰ ਸਾਫ਼ ਸੁਥਰਾ ਬਣਾ ਕੇ ਰੱਖਾਂਗੇ।
ਠੀਕ ਹੈ ਜੀ।
ਹੁਣ ਜੇ ਕਿਤੇ ਆਪਾਂ ਬਾਹਰ ਜਾਂਦੇ ਆ, ਆਪਾਂ ਚੰਗੇ ਕੱਪੜੇ ਪਾ ਕੇ ਜਾਂਦੇ ਆ ਜਾਂ ਆਪਾਂ ਚੰਗੀ ਗੱਡੀ ਲੈ ਕੇ ਜਾਂਦੇ ਆ।
ਹਾਂਜੀ।
ਜੇ ਤੁਹਾਡੇ ਪਿੰਡ ਦੇ ਵਿੱਚ ਹੀ ਕੋਈ ਗੰਦ ਪਿਆ ਗਾ, ਫਿਰ ਤੁਹਾਡਾ ਕੋਈ ਟੌਰ ਕੱਢੇ ਦਾ ਕੋਈ ਫਾਇਦਾ ਨਹੀਂ।
ਰਿਸ਼ਤੇਦਾਰ ਵੀ ਆ ਕੇ ਐਂ ਨਾ ਕਹੇ ਵੀ ਇਹਨਾਂ ਦੇ ਪਿੰਡ 'ਚ ਗੰਦ ਹੈਗਾ।
ਜੇ ਮੰਨ ਲਾ ਤੁਹਾਡਾ ਪਿੰਡ ਸੋਹਣਾ, ਫੇਰ ਹੀ ਤੁਸੀਂ ਸੋਹਣੇ ਲੱਗਦੇ।
ਸਹੀ ਗੱਲ ਹੈ।
ਕਹਿਣ ਦਾ ਮਤਲਬ ਇਹ ਆ, ਕੋਈ ਵਿਆਹ ਸ਼ਾਦੀ ਆ, ਕੋਈ ਰਿਸ਼ਤੇਦਾਰ ਆ, ਪਿੰਡ 'ਚ ਗਲੀਆਂ ਗੁਲੀਆਂ 'ਚ ਕੋਈ ਆਉਂਦਾ ਜਾਂਦਾ, ਅਗਲਾ ਕਹਿੰਦਾ ਯਾਰ ਬਾਕੀ ਪਿੰਡ ਸੋਹਣਾ ਹੈਗਾ। ਇਹਦੇ ਨਾਲ ਆਪ ਦਾ ਮਾਣ ਵੀ ਵੱਧਦਾ ਹੈਗਾ ਜੀ।
ਸਹੀ ਗੱਲ ਹੈ ਬਾਈ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।